ਮਾਤਾ ਪ੍ਰਕਾਸ਼ ਕੌਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਮੈਨੂੰ ਪਤਾ ਲੱਗਿਆ ਵੀ ਤੂੰ ਆਪਣਾ ਪ੍ਰਭਾਤ ਫੇਰੀਆਂ ਦੇ ਵਿੱਚ ਸੇਵਾ ਕਰਦੀ ਹੁੰਦੀ ਸੀ।
ਸੇਵਾ ਕਰਦੀ ਰਹੀ।
ਕਿੰਨੇ ਸਾਲ ਕੀਤੀ ਹੈ ਮਾਂ ਮੇਰੀ?
ਵੀਹ ਸਾਲ ਕਰਦੇ ਰਹੇ ਹਾਂ।
ਜੀ।
ਵੀਹ ਸਾਲ ਤੋਂ ਲੱਗੇ ਹਾਂ।
ਕਿ
ਹੁਣ ਹਟ ਗਏ ਆ, ਹੁਣ ਜਥਾ ਛੱਡ ਦਿੱਤਾ।
ਕੀ ਉੱਥੇ ਤੁਸੀਂ ਸ਼ਬਦ ਪੜ੍ਹਦੇ?
ਸ਼ਬਦ ਬਥੇਰੇ ਪੜ੍ਹਦੀ ਹਾਂ। ਸ਼ਬਦ ਤੇ ਕਿਤੇ ਹਕੂਮਤਾਂ ਦੇ ਪੜ੍ਹਦੀ, ਮੈਂ ਮੋਹਰ ਲਗਾ ਚ ਅੱਗੇ ਜਾਂਦੀ ਹੁੰਦੀ ਆ। ਚਿਮਟਾ ਢੋ ਚਿਮਟਾ ਮੇਰੇ ਹੱਥ 'ਚ ਹੁੰਦਾ ਸੀ। ਚਿਮਟਾ ਬੜੇ ਜ਼ੋਰਾਂ ਨਾਲ, ਬੜਿਆਂ ਸੂਤਰਾਂ ਨਾਲ ਵਜਾਉਂਦੀ ਹੁੰਦੀ ਸਾਂ।
ਵਾਹ ਵਾਹ, ਪੰਜ ਸੱਤ ਵਾਹ ਸਾਰੀ ਸੰਗਤ ਸੀ ਤੇ ਸਾਰੀ ਸੰਗਤ ਸੀ ਨਾਲ।
ਅੱਖਾਂ ਮੀਟ ਲੈਣੀਆਂ, ਚਿਮਟਾ ਵਜਾਈ ਜਾਣਾ। ਹਾਂ। ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦੀ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋਗ ਕੀਤੋਈ ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦੀ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਨਿਰਗੁਣ ਹਾਰੇ ਕੋ ਗੁਣ ਨਾਹੀ, ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ।
ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ ਮਾਤਾ ਦਿਆ ਸੋਲ ਫੁੱਲਾ, ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ? ਮਾਤਾ ਦਿਆ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ? ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ?
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ ਮਾਤਾ ਦਿਆ ਸੋਲ ਫੁੱਲਾ। ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ? ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ?
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ।
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ।
ਤਨ ਮਨ ਥੀਵੇ ਹਰਿਆ ਮਾਤਾ ਦਿਆ ਸੋਲ ਫੁੱਲਾ। ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ।
ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ? ਤੈਨੂੰ ਨੀਂਦ ਕੰਡਿਆਂ ਤੇ ਕਿਵੇਂ ਆਈ ਮਾਤਾ ਦਿਆ ਸੋਲ ਫੁੱਲਾ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਪਾਥਣਾ ਮੇਰੀਆਂ ਮਰ ਗਈਆਂ ਸਾਰੀਆਂ, ਮੈਂ ਕੱਲੀ ਰਹਿ ਗਈ ਹਾਂ ਤੇ ਇੱਕ ਉਹ ਰਹਿ ਗਈ ਆ। ਇੱਕ ਆ ਰਹਿ ਗਈ ਆ।
ਆ ਰਹਿ ਗਈ ਹੈ।
ਆਹੋ, ਇਹੋ ਰਹਿ ਗਈ ਜੇ।
ਬੇਬੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਤੂੰ ਵੀ ਜਾਂਦੀ ਰਹੀ ਹੈ ਪ੍ਰਭਾਤ ਫੇਰੀ ਦੇ ਵਿੱਚ, ਫੇਰ ਉੱਥੇ ਤੂੰ ਕੀ ਸ਼ਬਦ ਪੜ੍ਹਦੀ, ਕੀ ਸੇਵਾ ਕਰਦੀ?
ਹਾਂਜੀ, ਮੈਂ ਮਗਰੇ ਰਹਿੰਦੀ ਰਹੀ ਹਾਂ।
ਸ਼ਬਦ ਨਹੀਂ ਪੜ੍ਹਦੀ, ਮਗਰ ਹੀ ਲੱਗਦੀ ਸੀ।
ਅੱਛਾ, ਮਗਰ ਤੁਰੀ ਆਉਂਦੀ, ਸ਼ਬਦ ਨਹੀਂ ਸੀ ਸਿੱਖੇ ਤੈਂ?
ਆਹ ਸਾਜ਼ ਲੈ ਲੈਂਦੀ ਸੀ, ਸਾਜ਼ ਲੈ ਲੈਂਦੀ ਸੀ।
ਮੈਂ ਮਗਰੇ ਮਗਰ ਆਉਂਦੀ ਸਾਂ।
ਠੀਕ ਹੈ। ਉਹ ਵੀ ਤੁਸੀਂ ਦੋਨੋਂ ਪਾਕਿਸਤਾਨ ਚੋਂ ਆਈਆਂ ਹੋ?
ਆਹ
ਹਾਂਜੀ।
ਪਾਕਿਸਤਾਨ ਦੇ ਵਿੱਚੋਂ ਆਈਆਂ ਵੀ ਤੁਸੀਂ ਦੋਨੋਂ?
ਆਹੋ, ਦੋਵੇਂ ਪਾਕਿਸਤਾਨ ਚ।
ਹਾਂਜੀ।
ਪਿੱਛਾ ਤੁਹਾਡਾ ਪਾਕਿਸਤਾਨ ਦਾ, ਜਨਮ ਤੁਹਾਡਾ?
ਹਾਂ, ਜਨਮ ਪ- ਪਲੇ ਵੀ ਉੱਧਰ ਵਾਹਵਾ ਚਿਰ।
ਆਹੋ।
ਹਾਂ।
ਕੋਈ ਤੇਰੇ ਮਹੱਲੇ ਦੀ, ਗਲੀ ਦੀ, ਕੋਈ ਗੁਆਂਢ ਦੀ ਮੈਨੂੰ ਕੋਈ ਗੱਲ ਸੁਣਾ।
ਹੈਂ?
ਤੇਰੇ ਉੱਥੋਂ ਪਿੰਡ ਦੀ ਕੋਈ ਵੀ ਮੈਨੂੰ ਕੋਈ ਗੱਲ ਸੁਣਾ ਦੇ ਤੇਰੇ ਪਿੰਡ ਦੀ,
ਕੋਈ ਉਧਰ ਦੇ ਗਲੀ ਮਹੱਲੇ ਦੀ।
ਪਾਕਿਸਤਾਨ ਦੀ।
ਹਾਂ,
ਪਾਕਿਸਤਾਨ ਦੇ ਪਿੰਡ ਦੀ ਤੇਰੀ ਯਾਦ ਕੋਈ ਹੋਵੇ, ਛੋਟੇ ਸੁਣਾਈ, ਛੋਟੀ
ਛੋਟੇ ਛੋਟਿਆਂ।
ਹਾਂ ਹਾਂ ਹਾਂ।
ਸੁਣਾਈ, ਲੰਬੀ ਨਾ ਜਾਈ, ਸੁਣਾ।
ਹਾਂ, ਉਹ ਤੇ ਵਾਹਿਗੁਰੂ ਵੀ ਛੋਟੇ ਛੋਟੇ ਸਾਡੇ ਤੇ ਆਪਣੇ ਘੁਮਿਆਰਾਂ ਦੇ ਪੰਜ ਸੱਤ ਹੀ ਘਰ ਸਨ ਤੇ ਸਾਡੇ ਪੈਲੀ ਵੀ ਹੈਗੀ ਸੀ ਤੇ ਸਾਡੇ ਹੀ ਲਾਗੇ ਰਾਈ।
ਛੋਟੀ ਜੀ ਕੋਈ ਘਟਨਾ।
ਤੇ ਉਹ ਨਾ ਮੇਰੀ ਭੈਣ ਦਾ ਵਿਆਹ ਹੋਇਆ ਤੇ ਆਂਦੀ ਏ ਵੀ ਚੱਲ ਮਾਇਓ, ਮੈਂ ਤੈਨੂੰ ਮਾਸੀ ਕੋਲ ਲੈ ਚੱਲਾਂ। ਮੈਂ ਚਲੀ ਗਈ ਤੇ ਉੱਥੇ ਫਿਰ ਮੈਂ ਜਾ ਕੇ ਵਿਛੜ ਗਈ। ਉਸ ਤਰ੍ਹਾਂ ਹੀ ਏਦਾਂ ਹੀ ਸੀ ਤੇ ਕਿਸੇ ਦੇ ਘਰ ਆਪਣਾ ਖੂਹ ਤੇ ਆਉਣਾ ਤੇ ਘਰ ਜਾਣਾ, ਕਿਸੇ ਦੇ ਘਰ ਥੋੜ੍ਹਾ ਜਾਈਦਾ ਸੀ। ਆ ਚਾਚੇ ਤਾਇਆਂ ਦੇ ਘਰ ਜਾਣਾ।
ਜੇ ਕਿਸੇ ਮੁਸਲਮਾਨਾਂ ਦੇ ਵਿਆਹ ਸ਼ਾਦੀ ਹੁੰਦੀ, ਕੋਈ ਗਮੀ ਸ਼ਮੀ ਹੁੰਦੀ, ਤੁਸੀਂ ਜਾਂਦੀਆਂ?
ਨਾ ਨਾ, ਅਸੀਂ ਨਹੀਂ ਜਾਂਦੇ ਰਾ। ਨਾ ਨਾ।
ਉਹ ਸਾਡੇ ਆਉਂਦੇ ਸੀ?
ਹੂੰ, ਨਾ ਨਾ, ਉਹ ਵੀ ਨਹੀਂ ਆਉਂਦੇ ਰਾ।
ਉਹ ਸਾਡੇ ਉਹ ਵੀ ਨਹੀਂ ਆਉਂਦੇ ਸੀ।
ਨਾ ਨਾ ਨਾ।
ਠੀਕ ਹੈ, ਤੁਹਾਡੇ ਪਿੰਡ ਦੇ ਵਿੱਚ ਨਹੀਂ ਸੀ ਇਹ ਵਿਹਾਰ,
ਨਾ ਨਾ ਨਾ, ਸਾਡੇ ਪਿੰਡ 'ਚ ਮੁਸਲਮਾਨ ਨਹੀਂ ਸਨ, ਨਾਈ ਰਾਈ।
ਰਾਈ ਸੀ।
ਰਾਈ ਰਾਈ ਸਨ। ਆ ਨਾ ਮੁਸਲਮਾਨ ਸਨ ਨਾ ਹਿੰਦੂ। ਹਾਂ, ਮੁਸਲਮਾਨ ਨਹੀਂ ਸਨ ਸਾਡੇ ਪਿੰਡ 'ਚ।
ਨਹੀਂ, ਉਹ ਵੀ ਮੁਸਲਮਾਨ ਹੁੰਦੇ ਆ, ਰਾਈਆਂ ਦੇ ਵਿੱਚ ਮਾਤਾ ਮੁਸਲਮਾਨ ਹੁੰਦੇ ਆ। ਮਾਤਾ ਮੈਂ ਆਪੇ ਲਾ, ਤੂੰ
ਮੇਰੇ ਕੋਲ ਨਹੀਂ ਲੱਥਦਾ।
ਲਾ ਕੇ ਤਾਂ ਦੇਖ ਤੂੰ, ਆ ਪਿੱਛੋਂ ਦੱਬ ਲੈ।
ਕਿਸ ਤਰ੍ਹਾਂ ਲਾਵਾਂ? ਕਿਸ ਤਰ੍ਹਾਂ?
ਇਹ ਸਾਡੀ ਮਾਤਾ ਜੀ ਛਿਆਸੀ, ਛਿਆਸੀ ਸਾਲ ਦੀ ਬੁੜੀ ਹੈ ਇਹ।
ਨਹੀਂ, ਮੇਰੇ ਕੋਲ ਇਹ ਮੇਰੇ ਕੋਲ ਲੱਥਦੇ ਨਹੀਂ।
ਦੇਖ ਲਓ ਵਾਹਿਗੁਰੂ ਦੋਸਤੋ, ਇਹ ਭੈਣਾਂ ਬੈਠੀਆਂ ਸਾਡੀਆਂ ਇੱਥੇ ਯੋਧੇ ਆ ਮੇਰੀ ਨਜ਼ਰ ਦੇ ਵਿੱਚ ਭਾਈ।
ਲਾ ਤੂੰ ਤਾਂ।
ਇਹ ਜੰਗ ਦੇ ਵਿੱਚ ਇਹ ਵੀ ਫੌਜੀ ਲੜ ਰਹੇ ਨੇ। ਚਲੋ ਸਭ ਨੂੰ ਹੋਕਾ ਸਾਡਾ ਤਾਂ ਆਓ ਭਾਈ ਇੱਥੇ ਇੱਕ ਵਾਰ ਆ ਕੇ। ਸਤਗੁ ਸਤਯੁਗ ਕਹਿਣਾ ਹੁੰਨਾ ਭਾਈ, ਮੈਂ ਦਿੱਲੀ ਵੀ ਸ਼ੰਭੂ ਮੋਰਚੇ ਤੇ ਵੀ ਕਹਿਣਾ ਹੁੰਨਾ, ਸਿੰਘੂ ਮੋਰਚੇ ਤੇ ਵੀ ਕਹਿੰਦਾ ਰਿਹਾ ਵੀ ਇਹ ਭਾਈ ਸਤਯੁਗ ਹੈ, ਉਹਦੇ ਵਿੱਚ ਕੁਝ ਨਾ ਕੁਝ ਜੰਗ ਦੇ ਵਿੱਚ ਆਪਾਂ ਹਿੱਸਾ ਪਾਈਏ, ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਕੁਝ ਨਾ ਕੁਝ ਪਤਾ ਲੱਗੇ ਵੀ ਇਹ ਅੰਦੋਲਨ ਕਿਸ ਤਰ੍ਹਾਂ ਲੜੇ ਗਏ ਹੈ, ਕਿਸ ਤਰ੍ਹਾਂ ਇੱਥੇ ਸਾਡੇ ਮਾਮਾ ਭੈਣਾਂ ਨੇ ਸਹਿਯੋਗ ਦਿੱਤਾ ਹੈ, ਕਿਹਨੇ ਘਰ ਬਹਿ ਕੇ ਸਹਿਯੋਗ ਦਿੱਤਾ, ਕਿਹਨੇ ਇੱਥੇ ਲੰਗਰਾਂ ਦੇ ਵਿੱਚ ਆ ਕੇ ਸੇਵਾ ਕੀਤੀ ਦਿਨ ਰਾਤ। ਬੜੀ ਕਠਿਨਾਈ ਹੈ ਭਾਈ ਰਹਿਣ ਦੀ ਇੱਥੇ, ਸਹੂਲਤਾਂ ਹੈ ਨਹੀਂ, ਦਿੱਲੀ ਵਾਲੀ ਗੱਲ ਨਹੀਂ ਹੈ ਵੀ ਮਾਈਆਂ ਵਾਸਤੇ ਅਲੱਗ ਵਾਸ਼ਰੂਮ, ਹੋਰ ਬੜਾ ਪ੍ਰੋਬਲਮ ਹੈ ਇਸ ਚੀਜ਼ ਦੀ ਇੱਥੇ। ਪਰ ਇਹ ਯੋਧੇ ਫੇਰ ਵੀ ਜੰਗ ਦੇ ਵਿੱਚ ਇਹ ਲੜ ਰਹੇ ਨੇ ਆਪਣੀ ਆਉਣ ਵਾਲੀ ਪੀੜ੍ਹੀ ਲਈ।
ਭੀੜਾਂ ਦੇ ਦਿਨ ਕੱਟਣੇ ਪੈਂਦੇ ਆ।
ਭਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਵੇਰੇ ਵੀਹ ਵੀਹ ਕਿਲੋ ਦੀ ਬਾਲਟੀ ਉਹ ਲਿਆ ਦਿੰਦੀ ਆ ਕੁਲਵਿੰਦਰ, ਤੇ ਮੈਂ ਨਾ ਇਸ਼ਨਾਨ ਕਰ ਲੈਂਦੀ ਆ, ਕੱਪੜੇ ਬਦਲ ਲੈਂਦੀ ਆ, ਤੇ ਉਹ ਧੋ- ਉਹ ਧੋ ਲਿਆਉਂਦੀ ਆ ਵਿਚਾਰੀ ਆਪੇ ਹੀ। ਮਸ਼ੀਨਾਂ ਲੱਗੀਆਂ ਨੇ ਉੱਥੇ ਪੰਜ ਛੇ, ਤੇ ਉਹ ਧੋ ਲਿਆਉਂਦੀ ਆ, ਉਹ ਉਹ 'ਚ ਧੋ ਦਿੰਦੇ ਆ ਭਾਈ ਤੇ ਲੈ ਆਉਂਦੀ ਆ।
ਆਹੋ ਆਹੋ। ਹੋਰ ਗਗਨ ਠੀਕ ਆ? ਅੱਛਾ ਅੱਛਾ। ਤੇ ਸਤਿੰਦਰ ਉਹ ਤਾਂ ਠੀਕ ਹੈ ਨਾ? ਪੀੜ ਪਾੜ ਤੋਂ, ਪੀੜਾ ਪਾੜਾ ਤੋਂ ਠੀਕ ਹੈ? ਤੁਸੀਂ ਨਾ ਧਿਆਨ ਨਾਲ ਜਾਇਓ ਸਵੇਰੇ ਤੇ ਦਵਾਈ ਦਵਾਈ ਲਿਆਇਓ ਜ਼ਰੂਰ ਪੱਕੀ। ਹੈਂ? ਆਹ ਆਹੋ। ਹੋਰ ਸਤਿੰਦਰ ਲਾਗੇ ਆ? ਸਤਿੰਦਰ ਲਾਗੇ ਕਿਤੇ? ਕਰਾ ਦੇ ਉਹਦੇ ਨਾਲ ਗੱਲ। ਆਹੋ, ਸਤਿੰਦਰ ਨਾਲ ਕਰਾ ਦੇ।
ਤੁਹਾਡੀ ਨੂੰ ਅੱਛਾ, ਪੋਤਰੇ ਤੇ ਨੂੰਹ ਨਾ ਕਰਦੇ ਹੋ।
ਪੋਤਰਿਓ ਨਹੁੰ ਨਾ। ਆਹੋ, ਪੋਤਰਿਓ ਨਹੁੰ ਨਾਲ ਕਰਦੀ ਆ ਤੇ ਹੁਣ ਨਿੱਕੀ ਨਹੁੰ ਨਾਲ ਕਰਨ ਲੱਗੀ ਆ।
ਦੋ ਨੂੰਹਾਂ ਕਿ ਤਿੰਨ?
ਆਹੋ।
ਦੋ ਹੈ ਕਿ ਤਿੰਨ ਹੈ ਨੂੰਹਾਂ ਤੇਰੀਆਂ?
ਹੈਂ?
ਨੂੰਹਾਂ ਕਿੰਨੀ ਹੈ?
ਦੋ ਦੋ ਨਵਾਂ।
ਅੱਛਾ।
ਇੱਕ ਦੀ ਪੋਤਰਿਓ ਨਹੁੰ ਨਾਲ ਗੱਲ ਕਰ ਲਈ ਆ, ਨਹੁੰ ਨਾਲ ਵੀ ਕਰ ਲਈ ਆ। ਕੁਛ ਨਾ, ਉੱਥੋਂ ਧਰਨੇ ਤੋਂ ਆਏ ਆ ਸਟੇਸ਼ਨ ਤੋਂ ਤੇ ਬੈਠੇ ਚਾਹ ਪੀਤੀ ਆ ਤੇ ਹੁਣ ਆ ਵਿਛਾਇਆ ਤੱਪੜ ਤੇ ਬੈਠੇ ਲੰਮੇ ਪੈਣ ਲੱਗੇ, ਸਾਹ ਸੂਹ ਲੈਨੇ ਹੁਣ। ਤੇ ਆਉਣਾ ਜੇ ਮੰਗਲਵਾਰ ਬੁੱਧਵਾਰ ਆਉਣਾ ਵਾ ਦਸਾਂ ਦਿਨਾਂ ਨੂੰ, ਫਿਰ ਸਾਡੀ ਦੋ ਮਹੀਨੇ ਮਗਰੋਂ ਵਾਰੀ ਆਉਣੀ ਆ, ਫਿਰ ਰਾਣਾ ਆ ਜਾਊਗਾ। ਹੈਂ? ਹੋਰ ਸਭ ਠੀਕ ਠਾਕ? ਪਿੰਦਰ ਗਿਆ ਏਜੰਸੀ? ਅੱਛਾ, ਤੇ ਠੀਕ ਹੈ, ਕੰਮ ਤੇ ਜਾਂਦਾ ਹੁਣ? ਅੱਛਾ, ਤੇ ਕੰਮ ਤੇ ਜਾਂਦਾ ਨਾ ਜਸਨ? ਅੱਛਾ, ਮਨਜਿੰਦਰ ਦਾ ਆਇਆ ਫੋਨ? ਅੱਛਾ, ਹੋਰ ਪਿੰਦਰ ਗਿਆ ਵਾ ਏਜੰਸੀ?
ਹੈ ਜੀ
ਮੰਗਲ ਬੁੱਧਵਾਰ ਨੂੰ।
ਹੈ ਜੀ ਵੀਰ ਕੌਰ।
ਵੀਰ ਕੌਰ।
ਤੇ ਤੁਸੀਂ ਆਹ ਬੇਬੇ ਦੀ ਕੀ ਫੋਟੋ ਬਣਾ ਰਹੇ ਹੋ?
ਆਹੋ। ਹਾਂਜੀ।
ਹੈ ਕਰ ਯਾਦਗਾਰ ਇੱਕ ਵਧੀਆ ਜੀ, ਬਣਾ ਫੋਟੋ ਇਹਦੀ ਫਿਰ। ਖਿੱਚੀ ਗਈ।
ਖਿੱਚੀ ਗਈ। ਖਿੱਚੀ ਗਈ ਨਾ ਫੋਟੋ।
ਮਾਤਾ, ਤੇਰੀ ਉਮਰ ਕਿੰਨੀ ਹੈ?
ਛਿਆਸੀ ਸਾਲ।
ਛਿਆਸੀ ਸਾਲ।
ਸੈਂਤੀ ਸਾਲ ਦਾ ਮੇਰਾ ਜਨਮ ਆ।
ਉੱਨੀ ਸੌ ਸੈਂਤੀ ਦਾ।
ਆਹੋ।
ਤੇ ਤੇਰਾ ਪਾਕਿਸਤਾਨ ਚ ਪਿੰਡ ਕਿਹੜਾ ਸੀਗਾ?
ਇਹ ਲਾਇਲਪੁਰ ਜ਼ਿਲ੍ਹਾ ਸੀ ਤੇ ਪੰਜਾਹ ਚੱਕ ਸੀ, ਜੱਗੂ ਵਾਲੀ ਪੰਜਾਹ ਵੱਜਦੀ ਹੁੰਦੀ ਸੀ, ਬਰਮਾਸ਼ ਸੀ ਜੱਗੂ।
ਪਿੰਡ ਦੀ ਯਾਦ ਹੈ ਤੇਰੇ ਕੁਛ?
ਆਹੋ, ਤੇ ਸੋਫਾ ਬਣਿਆ ਸੀ ਸਾਡਾ ਕੱਚਾ, ਪਿੱਛੇ ਕੋਠੜੀਆਂ ਬਣੀਆਂ ਸੀ, ਗਾੜੀ ਬਰਾਂਡਾ ਬਣਿਆ ਸੀ, ਗਾੜੀ ਰਸੋਈ ਬਣੀ। ਸੁਲਤਾਨੀ ਵਾਲੇ ਉਧਰ ਹੁੰਦੇ ਸੀ ਤੇ ਮੇਰੀ ਦਾਦੀ ਘਰ ਸੱਦਦੀ ਹੁੰਦੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੀ ਹੁੰਦੀ।